N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਕਰਨਲ ਕੁੱਟਮਾਰ ਮਾਮਲੇ ਨਾਲ ਜੁੜੀ ਹੋਈ ਹੈ। ਇਸ ਵਿੱਚ ਵਿਭਾਗੀ ਕਾਰਵਾਈ ਪੂਰੀ ਹੋ ਚੁੱਕੀ ਹੈ, ਤਾਂ ਵੱਡਾ ਐਕਸ਼ਨ ਵੀ ਇਸ ਵਿੱਚ ਹੋ ਚੁੱਕਿਆ ਹੈ। ਜੋ ਜਾਣਕਾਰੀ ਮੀਡੀਆ ਰਿਪੋਰਟਾਂ ਰਾਹੀਂ ਮਿਲ ਰਹੀ ਹੈ ਕਿ SSP patiala ਵਰੁਣ ਸ਼ਰਮਾ ਨੇ ਇਸ ਮਾਮਲੇ ਵਿੱਚ ਜਿੱਥੇ ਇਨਕੁਆਇਰੀ ਪੂਰੀ ਕੀਤੀ ਹੈ, ਤਾਂ ਉੱਥੇ ਹੀ ਨਾਲ ਦੀ ਨਾਲ ਵੱਡੇ ਐਕਸ਼ਨ ਵੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਚਾਰ ਪੁਲਿਸ ਇੰਸਪੈਕਟਰਾਂ ਤੇ ਵੱਡੀ ਗਾਜ ਹੈ ਜਿਹੜੀ ਉਹ ਡਿੱਗ ਚੁੱਕੀ ਹੈ ਤੇ ਦੋ ਹੋਰ ਕਾਂਸਟੇਬਲ ਨੇ ਜਿਹੜੇ, ਉਹਨਾਂ ਤੇ ਵੀ ਕਾਰਵਾਈ ਹੋ ਚੁੱਕੀ ਹੈ। ਤਾਂ patiala ਵਿੱਚ ਕਰਨਲ ਕੁੱਟਮਾਰ ਮਾਮਲਾ ਸਾਹਮਣੇ ਆਂਦਾ ਹੈ, ਜਦੋਂ ਰਜਿੰਦਰਾ ਹਸਪੀਟਲ ਦੇ ਬਾਹਰ ਕਰਨਲ ਅਤੇ ਉਹਨਾਂ ਦਾ ਬੇਟਾ ਜਦੋਂ ਇੱਕ ਢਾਬੇ ਤੇ ਰੁਕਦੇ ਆ ਤੇ ਖਾਣ ਪੀਣ ਦੇ ਲਈ ਗੱਡੀ 'ਚ ਉਤਰਦੇ ਆ, ਤਾਂ ਨਾਲ ਦੀ ਨਾਲ ਉਹਨਾਂ ਦਾ ਪੰਗਾ ਜਿਹੜਾ ਪੁਲਿਸ ਇੰਸਪੈਕਟਰਾਂ ਨਾਲ ਪੈ ਜਾਂਦਾ ਹੈ। ਅਤੇ ਜੋ ਐਫ ਆਈ ਆਰ ਵਿੱਚ ਬਿਆਨ ਲਿਖਾਏ ਨੇ, ਉਹਨਾਂ ਦੇ ਤਹਿਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਇੰਸਪੈਕਟਰ ਗਲ ਪੈ ਜਾਂਦੇ ਆ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਬੇਟੇ ਦੇ, ਇੱਥੋਂ ਤੱਕ ਕਿ ਗੰਭੀਰ ਸੱਟਾਂ ਵੀ ਵੱਜਦੀਆਂ ਕਰਨਲ ਬਾਠ ਦੇ ਅਤੇ ਉਹਨਾਂ ਦੇ ਬੇਟੇ ਦੇ, ਤੇ ਉਹਨਾਂ ਨੂੰ ਹਸਪਤਾਲ ਦਾਖਲ ਤੱਕ ਕਰਵਾਇਆ ਜਾਂਦਾ। ਇਹ ਇੰਨਾ ਕੁ ਹਾਈ ਪ੍ਰੋਫਾਈਲ ਮਾਮਲਾ ਬਣਦਾ ਹੈ ਕਿ ਚੰਡੀਗੜ੍ਹ ਹਾਈ ਕੋਰਟ ਵੀ ਪਹੁੰਚਦਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮਾਮਲਾ ਪਹੁੰਚਦਾ ਹੈ। ਕਰਨਲ ਜੇਕਰ ਦੇਖਿਆ ਜਾਵੇ ਗਵਰਨਰ ਕੋਲ ਇਸ ਮਾਮਲੇ ਨੂੰ ਲੈ ਕੇ ਜਾਇਆ ਜਾਂਦਾ। ਕਰਨਲ ਬਾਠ ਦੀ ਪਤਨੀ ਵੱਲੋਂ ਇਹ ਮਾਮਲੇ ਨੂੰ ਐਡਾ ਕੁ ਵੱਡੇ ਪੱਧਰ ਤੇ ਲੈ ਕੇ ਲੜਿਆ ਜਾਂਦਾ ਕਿ ਆਖਰਕਾਰ ਉਹ ਦਿਨ ਆਉਂਦਾ ਜਦੋਂ ਹਾਈ ਕੋਰਟ ਵੀ ਇਹ ਮਾਮਲੇ ਦੀ ਜਾਂਚ ਸੀਬੀਆਈ ਨੂੰ ਦਿੰਦਾ ਹੈ। ਤਾਂ ਸੀਬੀਆਈ ਕੋਲ ਜਾਂਚ ਗਈ ਹੈ, ਤਾਂ ਜਿੱਥੇ ਸੀਬੀਆਈ ਨੇ ਤਿੰਨ ਇੰਸਪੈਕਟਰਾਂ ਤੇ ਐਫ ਆਈ ਆਰ ਦਰਜ ਕੀਤੀ ਹੈ, ਤਾਂ ਉਧਰ ਐਸਐਸਪੀ ਵਰੁਣ ਸ਼ਰਮਾ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਹੈ ਅਤੇ ਵਿਭਾਗੀ ਕਾਰਵਾਈ ਕਰਦਿਆਂ ਇਸ ਵਿੱਚ ਇੰਸਪੈਕਟਰਾਂ ਦੇ ਉੱਤੇ ਤਿੰਨ ਸਾਲਾਂ ਦੀ ਸੇਵਾ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਤਿੰਨ ਸਾਲਾਂ ਲਈ ਕੋਈ ਵੀ ਪ੍ਰਮੋਸ਼ਨ ਨਹੀਂ ਮਿਲੇਗੀ, ਕੋਈ ਵਾਧੂ ਤਨਖਾਹ ਨਹੀਂ ਮਿਲੇਗੀ, ਮੁਅੱਤਲੀ ਜਾਰੀ ਰਹੇਗੀ ਅਤੇ patiala ਤੋਂ ਬਾਹਰ ਪੋਸਟਿੰਗ ਰਹੇਗੀ, ਯਾਨੀ ਕਿ patiala ਤੋਂ ਬਾਹਰ ਪੁਲਿਸ ਲਾਈਨ 'ਚ ਇਹਨਾਂ ਨੂੰ ਹਾਜ਼ਰ ਰਹਿਣਾ ਪਏਗਾ। ਜਿੱਥੇ ਇੱਕ ਪਾਸੇ ਇਸ ਮਾਮਲੇ ਦੀ ਸੀਬੀਆਈ ਜਾਂਚ ਕਰ ਰਹੀ ਹੈ, ਤਾਂ ਦੂਜੇ ਪਾਸੇ ਇਸੇ ਮਾਮਲੇ ਵਿੱਚ ਹੁਣ ਐਸਐਸਪੀ patiala ਵਰੁਣ ਸ਼ਰਮਾ ਵੱਲੋਂ ਇਹ ਵੱਡੀ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਵਿਭਾਗੀ ਕਾਰਵਾਈ ਕਰਦਿਆਂ ਉਹਨਾਂ ਨੇ ਪੁੱਛਗਿੱਛ ਜਿਹੜੀ ਪੂਰੀ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਇਹ ਸਾਰੀ ਜਾਣਕਾਰੀ ਸਾਹਮਣੇ ਆਈ ਕਿ ਕੀ ਕੁਝ ਹੋਇਆ, ਤਾਂ ਉਸ ਤੋਂ ਬਾਅਦ ਚਾਰ ਇੰਸਪੈਕਟਰਾਂ ਤੇ ਦੋ ਹੋਰ ਜਿਹੜੇ ਜਿਹੜੇ ਆ ਉਹਨਾਂ ਤੇ ਕਾਰਵਾਈ ਹੋਇਆ, ਦੋ ਕਾਂਸਟੇਬਲਾਂ ਤੇ ਕਾਰਵਾਈ ਕਰ ਦਿੱਤੀ ਗਈ ਹੈ ਅਤੇ ਟੋਟਲ ਛੇ ਪੁਲਿਸ ਅਧਿਕਾਰੀਆਂ ਤੇ ਵੱਡਾ ਐਕਸ਼ਨ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਕਰਨਲ ਕੁੱਟਮਾਰ ਮਾਮਲਾ ਆਉਂਦਾ ਹੈ ਸਾਹਮਣੇ ਅਤੇ ਉਸ ਨੂੰ ਲੈ ਕੇ ਕਰਨਲ ਬਾਠ ਦੇ ਪਤਨੀ ਪ੍ਰਦਰਸ਼ਨ ਵੀ ਕਰਦੇ ਆ ਡੀਸੀ ਦਫ਼ਤਰ ਦੇ ਬਾਹਰ ਕਿ ਇਸ ਮਾਮਲੇ ਨੂੰ ਜਿਹੜਾ ਸੀਬੀਆਈ ਦੇ ਹਵਾਲੇ ਦਿੱਤਾ ਜਾਵੇ, ਪਰ ਪ੍ਰਸ਼ਾਸਨ ਉੱਥੇ ਕੁਝ ਨਹੀਂ ਕਰ ਪਾਉਂਦਾ ਤੇ ਸਿੱਧਾ ਮਾਮਲਾ ਹਾਈ ਕੋਰਟ ਪਹੁੰਚਦਾ ਤੇ ਹਾਈ ਕੋਰਟ ਪਟੀਸ਼ਨ ਪਾਈ ਜਾਂਦੀ ਹੈ, ਜਿਸ ਵਿੱਚ ਕਿ ਹਾਈ ਕੋਰਟ ਵੱਲੋਂ ਚੰਡੀਗੜ੍ਹ ਪੁਲਿਸ ਨੂੰ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਦੇ ਲਈ ਜਿਹੜੀ ਐਸਆਈਟੀ ਗਠਿਤ ਕਰਨ ਦੇ ਲਈ ਕਿਹਾ ਜਾਂਦਾ ਹੈ, ਪਰ ਉਸ ਤੇ ਵੀ ਹਾਈ ਕੋਰਟ ਨੇ ਕੋਈ ਜਿਹੜੀ ਆ ਪੁਖਤਾ ਕਾਰਵਾਈ ਨਾ ਹੁੰਦਿਆਂ ਦੇਖਦਿਆਂ ਭਰੋਸਾ ਨਹੀਂ ਜਤਾਇਆ ਤੇ ਚੰਗੀ ਝਾੜ ਵਾ ਜਿਹੜੀ ਆ ਉਹ ਚੰਡੀਗੜ੍ਹ ਪੁਲਿਸ ਨੂੰ ਕੀਤੀ ਸੀ। ਤਾਂ ਉਸ ਤੋਂ ਬਾਅਦ ਫਿਰ ਸੀਬੀਆਈ ਕੋਲੇ ਮਾਮਲਾ ਗਿਆ ਤਾਂ ਸੀਬੀਆਈ ਨੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਆਪਣਾ ਐਕਸ਼ਨ ਦਿਖਾਇਆ ਤੇ ਐਫ ਆਈ ਆਰ ਦੋ ਇਸ ਮਾਮਲੇ ਵਿੱਚ ਦਰਜ ਕੀਤੀਆਂ ਤੇ ਤਿੰਨ ਇੰਸਪੈਕਟਰ ਉਸ ਵਿੱਚ ਨਾਮ ਦਰਜ ਕੀਤੇ ਉਹਨਾਂ ਦੇ, ਅਤੇ ਹੁਣ ਐਸਐਸਪੀ ਵਰੁਣ ਸ਼ਰਮਾ ਵੱਲੋਂ ਵੀ ਵੱਡੀ ਕਾਰਵਾਈ ਕਰ ਦਿੱਤੀ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਜਿਹੜੇ ਪਰਿਵਾਰ ਹੈ ਬਾਠ ਦਾ, ਉਹ ਇਹੀ ਮੰਗ ਕਰ ਰਿਹਾ ਕਿ ਜਦੋਂ ਤੱਕ ਅਸੀਂ ਸਜ਼ਾਵਾਂ ਨਹੀਂ ਦਵਾਵਾਂਗੇ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ। ਇੱਥੋਂ ਤੱਕ ਕਿ ਬਹੁਤ ਬਹੁਤ ਕੁਝ ਬਿਆਨ ਸਾਹਮਣੇ ਆਏ ਕਿ ਸਾਨੂੰ ਧਮਕਾਇਆ ਜਾ ਰਿਹਾ, ਸਾਨੂੰ ਜਿਹੜਾ ਕਿ ਮਾਮਲੇ ਦੀ ਫੈਸਲਾ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ। ਵੱਖ-ਵੱਖ ਮਾਮ ਜਿਹੜੇ ਆ ਬਿਆਨ ਹੁਣ ਤੱਕ ਕਰਨਲ ਬਾਠ ਦੇ ਪਤਨੀ ਦੇ ਸਾਹਮਣੇ ਆਏ ਨੇ, ਪਰ ਹੁਣ ਕਿਤੇ ਨਾ ਕਿਤੇ ਵੱਡੀਆਂ ਕਾਰਵਾਈਆਂ ਵੀ ਹੋਣ ਲੱਗੀਆਂ ਨੇ। ਤਾਂ ਚਾਰ ਇੰਸਪੈਕਟਰ ਨੇ ਇਸ ਵਿੱਚ ਅਤੇ ਚਾਰ ਇੰਸਪੈਕਟਰਾਂ ਤੇ ਵੱਡੀ ਗਾਜ ਆ ਜਿਹੜੀ ਉਹ ਡਿੱਗੀ ਆ, ਜਿਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਵਿਭਾਗੀ ਕਾਰਵਾਈ ਵਿੱਚ ਫਸੇ ਨੇ ਚਾਰ ਇੰਸਪੈਕਟਰ। ਇੰਸਪੈਕਟਰ ਰੌਣੀ, ਜਿਸ ਨੂੰ ਕਿ ਹਾਈ ਕੋਰਟ ਤੋਂ ਵੀ ਝਟਕਾ ਲੱਗਿਆ ਹੋਇਆ, ਉਸ ਦੀ ਜ਼ਮਾਨਤ ਅਰਜ਼ੀ ਵੀ ਰੱਦ ਹੋ ਗਈ ਸੀ। ਹਰਜਿੰਦਰ ਸਿੰਘ ਢਿੱਲੋਂ, ਹੈਪੀ ਬੋਪਾਰਾਏ, ਰਾਜਵੀਰ ਸਿੰਘ, ਸੁਰਜੀਤ ਸਿੰਘ ਦਾ ਜਿਹੜਾ ਨਾਂ ਇਸ ਜਾਂਚ ਵਿੱਚ ਸਾਹਮਣੇ ਆਇਆ ਤੇ ਇਸ ਜਾਂਚ ਤੋਂ ਬਾਅਦ ਇਹਨਾਂ ਤੇ ਕਾਰਵਾਈ ਹੋ ਚੁੱਕੀ ਹੈ। ਤਾਂ ਚਾਰ ਇੰਸਪੈਕਟਰਾਂ ਤੇ ਗਾਜ ਡਿੱਗੀ ਹੈ, ਤਾਂ ਦੇਖਣਾ ਹੋਏਗਾ ਕਿ ਹੁਣ ਹੋਰ ਕੀ ਕੁਝ ਇਸ ਮਾਮਲੇ ਵਿੱਚ ਅੱਗੇ ਸਾਹਮਣੇ ਆਏਗਾ।